ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਵੈਦਿਕ ਸਭਿਅਤਾ ਦੇ ਬਾਰੇ ਵਿੱਚ ਪੜਾਂਗੇ ਜੀ, ਵੈਦਿਕ ਕਾਲ ਦੇ ਬਾਰੇ ਵਿੱਚ ਪੜਾਂਗੇ। ਇਹ ਜਿਹੜਾ ਟੌਪਿਕ ਹੈ ਜੀ, ਥੋੜਾ ਜਿਹਾ ਮਤਲਬ ਯਾਦ ਕਰਨ ਵਾਲਾ ਟੌਪਿਕ ਹੁੰਦਾ ਆ। ਤਾਂ ਇਹ ਮੈਂ ਇਹਦੇ ਮੈਂ ਐਮ ਸੀ ਕਿਊਜ਼ ਬਾਅਦ ਵਿੱਚ ਲੈ ਕੇ ਆਉਂਗੀ ਜੀ। ਐਮ ਸੀ ਕਿਊਜ਼ ਦੀ ਕਲਾਸ ਇਹ ਪਾਰਟ ਵਨ ਹੈ ਜੀ, ਪਾਰਟ ਟੂ ਦੇ ਵਿੱਚ ਆਪਾਂ ਐਮ ਸੀ ਕਿਊਜ਼ ਵੀ ਕਰਾਂਗੇ। ਤੇ ਅੱਜ ਦੀ ਕਲਾਸ ਦੇ ਵਿੱਚ ਨਾ ਆਪਾਂ ਜਿਹੜੇ ਉਸ ਉਸ ਟਾਈਮ ਤੇ ਵੇਦ ਰਚੇ ਗਏ ਗਏ ਸੀਗੇ ਜਾਂ ਸਾਹਿਤ ਰਚਿਆ ਗਿਆ ਸੀਗਾ ਵੈਦਿਕ ਕਾਲ ਦੇ ਵਿੱਚ, ਤੇ ਜੈਨ ਧਰਮ ਦਾ ਥੋੜ੍ਹਾ ਜਿਹਾ ਆਪਾਂ ਉਹ ਵੀ ਕਰਾਂਗੇ ਜੀ, ਬੁੱਧ ਤੇ ਜੈਨ ਧਰਮ ਦੇ ਜਿਹੜੇ ਗ੍ਰੰਥ ਸੀਗੇ ਕਿਹੜੇ ਕਿਹੜੇ ਸੀਗੇ। ਤਾਂ ਇਹ ਜਿਹੜਾ ਟੌਪਿਕ ਹੈ ਜੀ, ਮੋਸਟ ਇੰਪੋਰਟੈਂਟ ਟੌਪਿਕ ਹੁੰਦਾ ਹੈ, ਜਿਹਨੂੰ ਬੱਚੇ ਔਖਾ ਸਮਝ ਸਮਝਦੇ ਆ, ਪਰ ਇਹਦੇ ਵਿੱਚ ਕੁਝ ਵੀ ਔਖਾ ਨਹੀਂਗਾ। ਤਾਂ ਇਹਦਾ ਤੁਸੀਂ ਆਪਣਾ ਜਿਹੜਾ ਨੋਟਸ ਬਣਾ ਕੇ ਰੱਖ ਲਿਓ ਜੀ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਟੌਪਿਕ। ਤਾਂ ਇਹਦੇ ਵਿੱਚ ਨਾ ਆਪਾਂ ਵੈਦਿਕ ਵੈਦਿਕ ਕਾਲ ਦੇ ਵਿੱਚ ਜਿਹੜੀ ਉਸ ਟਾਈਮ ਤੇ ਵੈ ਵੇਦ ਰਚੇ ਗਏ ਸੀਗੇ, ਤਾਂ ਉਹਨਾਂ ਦੀ ਗੱਲ ਕਰਦੇ ਹਾਂ ਜੀ। ਉਹਨਾਂ ਦੀ ਜਿਹੜੀ ਭਾਸ਼ਾ ਸੀਗੀ ਕਿਹੜੀ ਸੀਗੀ? ਸੰਸਕ੍ਰਿਤੀ। ਤਾਂ ਇਹ ਕੁਐਸਚਨ ਕਈ ਵਾਰੀ ਪੁੱਛਿਆ ਜਾਂਦਾ ਹੈ ਕਿ ਜਿਹੜੇ ਵੈਦਿਕ ਕਾਲ ਦੇ ਵਿੱਚ ਵੇਦ ਰਚੇ ਗਏ ਸੀ, ਜਾਂ ਫਿਰ ਇਹਨਾਂ ਦੇ ਵਿੱਚ ਨਾ ਨਾਮ ਲਿਖ ਦੇਣਗੇ ਵੀ ਰਿਗਵੇਦ ਦੀ ਰਿਗਵੇਦ ਦੀ ਜਿਹੜੀ ਭਾਸ਼ਾ ਆ ਉਹ ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਹੈ, ਤਾਂ ਉਹ ਸੰਸਕ੍ਰਿਤੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਆ। ਠੀਕ ਹੈ ਜੀ, ਰਿਗਵੇਦ ਸੰਸਕ੍ਰਿਤੀ ਭਾਸ਼ਾ 'ਚ ਲਿਖਿਆ ਗਿਆ ਆ। ਤੇ ਇਹ ਸਾਰੇ ਜਿਹੜੇ ਚਾਰੇ ਵੇਦ ਸੀ ਨਾ, ਇਹ ਸੰਸਕ੍ਰਿਤੀ ਭਾਸ਼ਾ ਦੇ ਵਿੱਚ ਲਿਖੇ ਗਏ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਦੂਸਰਾ ਕੁਐਸਚਨ ਬਣਦਾ ਆ, ਉਹ ਬਣਦਾ ਕਿ ਜਿਹੜੇ ਰਿਗਵੇਦ ਹੋ ਗਿਆ, ਯਜੁਰਵੇਦ ਹੋ ਗਿਆ, ਸਾਮਵੇਦ ਹੋ ਗਿਆ ਤੇ ਅਥਰਵਵੇਦ ਹੋ ਗਿਆ, ਇਹਨਾਂ ਦਾ ਸਹੀ ਕ੍ਰਮ ਕੀ ਸੀਗਾ? ਮਤਲਬ ਸਭ ਤੋਂ ਜਿਹੜਾ ਨਵਾਂ ਵੇਦ ਕਿਹੜਾ ਸੀਗਾ? ਉਹ ਸੀਗਾ ਜੀ ਅਥਰਵੇਦ। ਜੇਕਰ ਪੁੱਛਿਆ ਜਾਵੇ ਨਵਾਂ ਵੇਦ, ਮਤਲਬ ਵੀ ਸਭ ਤੋਂ ਮਗਰੋਂ ਇਹਦੀ ਰਚਨਾ ਹੋਈ ਹੈ ਨਾ, ਤਾਂ ਨਵਾਂ ਵੇਦ ਕਿਹੜਾ ਹੈ ਜੀ? ਅਥਰਵੇਦ। ਜੇਕਰ ਪੁਰਾਣਾ ਪੁੱਛਿਆ ਜਾਵੇ ਤਾਂ ਪੁਰਾਣਾ ਹੈਗਾ ਹੈ ਜੀ ਰਿਗਵੇਦ। ਠੀਕ ਹੈ ਜੀ, ਜੇਕਰ ਪੁਰਾਣਾ ਪੁੱਛਿਆ ਜਾਵੇ ਤਾਂ ਰਿਗਵੇਦ ਕਹੋਗੇ, ਜੇ ਨਵਾਂ ਪੁੱਛਿਆ ਜਾਵੇ ਤਾਂ ਅਥਰਵਵੇਦ ਕਹੋਗੇ। ਤੇ ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਰਿਗਵੇਦ ਦੀ ਰਚਨਾ ਹੋਈ, ਫਿਰ ਯਜੁਰਵੇਦ ਦੀ ਰਚਨਾ ਹੋਈ ਤੇ ਫਿਰ ਸਾਮਵੇਦ ਦੀ ਰਚਨਾ ਹੋਈ ਤੇ ਉਸ ਤੋਂ ਬਾਅਦ ਅਥਰਵਵੇਦ ਦੀ ਰਚਨਾ ਹੋਈ ਸੀ। ਤੇ ਨੈਕਸਟ ਹੈ ਜੀ, ਤਾਂ ਇਹ ਕ੍ਰਮ ਹੈ ਜਿਹੜਾ ਤੁਸੀਂ ਯਾਦ ਰੱਖਣਾ ਜੀ, ਰਿਗਵੇਦ, ਯਜੁਰਵੇਦ, ਸਾਮਵੇਦ ਤੇ ਅਥਰਵਵੇਦ। ਠੀਕ ਹੈ ਜੀ। ਉਸ ਤੋਂ ਬਾਅਦ ਹੈ ਜੀ ਮੁੱਖ ਵਿਸ਼ਾ। ਜਿਹੜੇ ਰਿਗਵੇਦ ਲਿਖੇ ਸੀ ਨਾ, ਉਹਨਾਂ ਦਾ ਮੁੱਖ ਵਿਸ਼ਾ ਕੀ ਸੀਗਾ? ਦੇਵੀ ਦੇਵਤਿਆਂ ਦੀ ਉਸਤਤ। ਮਤਲਬ ਇਹਦੇ ਵਿੱਚ ਨਾ ਪ੍ਰੇਅਰਸ ਲਿਖੀਆਂ ਹੁੰਦੀਆਂ ਸੀਗੀਆਂ। ਰਿਗਵੇਦ ਦੇ ਵਿੱਚ ਨਾ ਪ੍ਰੇਅਰਸ ਲਿਖੀਆਂ ਹੁੰਦੀਆਂ ਸੀ। ਪ੍ਰੇਅਰਸ ਮਤਲਬ ਦੇਵੀ ਦੇਵਤਿਆਂ ਦੀ ਉਸਤਤ ਕੀਤੀ ਹੁੰਦੀ ਸੀਗੀ। ਨੈਕਸਟ ਹੈ ਜੀ ਯਜੁਰਵੇਦ। ਯਜੁਰਵੇਦ ਦੇ ਵਿੱਚ ਕੀ ਲਿਖਿਆ ਹੋਇਆ? ਯੱਗਾਂ ਦੇ ਵਿੱਚ ਜਿਹੜੇ ਮੰਤਰ ਗਾਏ ਜਾਂਦੇ ਸੀਗੇ, ਉਹਨਾਂ ਦੇ ਬਾਰੇ ਵਿੱਚ ਯਜੁਰਵੇਦ ਵਿੱਚ ਲਿਖਿਆ ਗਿਆ ਆ। ਨੈਕਸਟ ਹੈ ਜੀ ਸਾਮਵੇਦ। ਸਾਮਵੇਦ ਦਾ ਮਤਲਬ ਕੀ ਹੈ? ਇਹਦੇ ਵਿੱਚ ਨਾ ਇਹ ਇਹ ਮਿਊਜ਼ਿਕ ਦੇ ਨਾਲ ਰਿਲੇਟਡ ਹੈ। ਇਹਦੇ ਵਿੱਚ ਗਾਏ ਜਾਣ ਵਾਲੇ ਮੰਤਰਾਂ ਦਾ ਸੰਗ੍ਰਹਿ ਆ, ਠੀਕ ਹੈ ਜੀ। ਗਾਏ ਜਾ ਮਿਊਜ਼ਿਕ ਦੇ ਨਾਲ ਕਿਹੜਾ ਵੇਦ ਰਿਲੇਟਡ ਹੈ? ਸਾਮਵੇਦ ਮਿਊਜ਼ਿਕ ਦੇ ਨਾਲ ਰਿਲੇਟਡ ਹੈ ਜੀ। ਅਤੇ ਜੇਕਰ ਪੁੱਛਿਆ ਜਾਵੇ ਜਾਦੂ ਟੂਣੇ ਦੇ ਨਾਲ ਜਾਂ ਭੂਤਾਂ ਪ੍ਰੇਤਾਂ ਆਦਿ ਦੇ ਨਾਲ ਕਿਹੜਾ ਜਿਹੜਾ ਗ੍ਰੰਥ ਹੈ ਉਹ ਰਿਲੇਟਡ ਹੈ, ਤਾਂ ਅਥਰਵਵੇਦ ਆਊਗਾ ਜੀ। ਅਤੇ ਅਥਰਵਵੇਦ ਦੇ ਵਿੱਚ ਨਾ ਜਿਹੜਾ ਇਲਾਜ ਦੇ ਬਾਰੇ ਵਿੱਚ ਲਿਖਿਆ ਹੋਇਆ, ਜਿਵੇਂ ਜਾਦੂ ਟੂਣੇ ਅਤੇ ਭੂਤਾਂ ਪ੍ਰੇਤਾਂ ਨੂੰ ਮਤਲਬ ਬਚਣ ਲਈ ਹੈ ਨਾ, ਔਸ਼ਧੀ ਵਿਗਿਆਨ ਹੈ ਨਾ, ਜਿਵੇਂ ਕਿ ਉਸ ਉਸ ਟਾਈਮ ਦੇ ਇਲਾਜ ਕਿਵੇਂ ਹੁੰਦੇ ਸੀਗੇ, ਮਤਲਬ ਜਾਦੂ ਟੂਣੇ ਦਾ ਕਰਤਾ ਹੈ ਨਾ ਕੋਈ, ਜਿਵੇਂ ਉਸ ਤਰੀਕੇ ਨਾਲ। ਅਤੇ ਉਮੀਦ ਆ ਤੁਹਾਨੂੰ ਸਮਝ ਲੱਗ ਗਈ ਹੋਊਗੀ। ਤਾਂ ਅਥਰਵੇਦ ਹੈ ਜੀ ਜਿਹੜਾ, ਇਹਦੇ ਵਿੱਚ ਇਲਾਜ ਕੀਤਾ ਜਾਂਦਾ ਸੀਗਾ ਅਤੇ ਉਹਦੇ ਬਾਰੇ ਵਿੱਚ ਲਿਖਿਆ ਹੋਇਆ ਆ, ਅਤੇ ਸਾਮਵੇਦ ਦੇ ਵਿੱਚ ਗੀਤਾਂ ਬਾਰੇ ਲਿਖਿਆ ਹੋਇਆ ਆ, ਠੀਕ ਹੈ ਜੀ। ਨੈਕਸਟ ਹੈ ਨੈਕਸਟ ਹੈ ਜੀ ਬ੍ਰਾਹਮਣ ਗ੍ਰੰਥ। ਅਤੇ ਬ੍ਰਾਹਮਣ ਗ੍ਰੰਥ ਨਾ ਵੇਦਾਂ ਤੋਂ ਬਾਅਦ ਸਭ ਤੋਂ ਪਹਿਲਾਂ ਰਿਗਵੇਦ ਲਿਖਿਆ ਗਿਆ, ਉਸ ਤੋਂ ਬਾਅਦ ਯਜੁਰਵੇਦ ਲਿਖਿਆ ਗਿਆ, ਫਿਰ ਸਾਮਵੇਦ ਲਿਖਿਆ ਗਿਆ, ਫਿਰ ਅਥਰਵੇਦ ਲਿਖਿਆ ਗਿਆ। ਉਸ ਤੋਂ ਬਾਅਦ ਬ੍ਰਾਹਮਣਾਂ ਦਾ ਆਉਂਦਾ ਜੀ ਬ੍ਰਾਹਮਣ ਗ੍ਰੰਥ, ਮਤਲਬ ਉਸ ਤੋਂ ਬਾਅਦ ਬ੍ਰਾਹਮਣ ਗ੍ਰੰਥ ਲਿਖੇ ਗਏ ਸੀਗੇ। ਇਹ ਜਿਹੜੇ ਇਹਨਾਂ ਦਾ ਵਿਸ਼ਾ ਕੀ ਹੈ? ਜਿਹੜੇ ਵੇਦ ਲਿਖੇ ਹੋਏ ਆ ਨਾ, ਜਿਹੜੇ ਚਾਰ ਵੇਦ ਆ, ਉਹਨਾਂ ਦੇ ਵਿੱਚ ਜਿਹੜੇ ਮੰਤਰ ਲਿਖੇ ਹੋਏ ਆ, ਉਹਨਾਂ ਦੀ ਵਿਆਖਿਆ ਇਹਨਾਂ ਬ੍ਰਾਹਮਣ ਗ੍ਰੰਥਾਂ ਦੇ ਵਿੱਚ ਕੀਤੀ ਹੋਈ ਹੈ। ਅਤੇ ਇਹਨਾਂ ਦੀ ਭਾਸ਼ਾ ਵੀ ਕਿਹੜੀ ਹੈ ਜੀ? ਸੰਸਕ੍ਰਿਤੀ ਭਾਸ਼ਾ ਆ। ਨੈਕਸਟ ਹੈ ਜੀ ਵੇਦਾਂ ਦੇ ਨਾਲ ਸੰਬੰਧਿਤ ਮਹੱਤਵਪੂਰਨ ਬ੍ਰਾਹਮਣ ਗ੍ਰੰਥ। ਤਾਂ ਜਿਹੜਾ ਬ੍ਰਾਹਮਣ ਗ੍ਰੰਥ ਹੈ, ਇਹ ਐਤਰੇय ਹੋ ਗਿਆ, ਕੌਸ਼ਿਤਕੀ ਹੋ ਗਿਆ, ਇਹ ਜਿਹੜੇ ਬ੍ਰਾਹਮਣ ਬ੍ਰਾਹਮਣ ਗ੍ਰੰਥ ਹੈ ਜੀ, ਇਹ ਰਿਗਵੇਦ ਦੇ ਆ। ਇਹ ਕੁਐਸਚਨ ਪੁੱਛੇ ਜਾਂਦੇ ਆ ਜੀ, ਜਿਹੜਾ ਐਤਰੇय ਗ੍ਰੰਥ ਹੈ ਉਹ ਕਿਹਦੇ ਨਾਲ ਸੰਬੰਧਿਤ ਹੈ? ਰਿਗਵੇਦ ਦੇ ਨਾਲ। ਜਿਹੜਾ ਕੌਸ਼ਿਤਕੀ ਆ ਉਹ ਵੀ ਰਿਗਵੇਦ ਦੇ ਨਾਲ। ਅਤੇ ਯਜੁਰਵੇਦ ਦੇ ਬ੍ਰਾਹਮਣ ਗ੍ਰੰਥ ਕਿਹੜੇ ਆ ਜੀ? ਸਤਪਥ ਅਤੇ ਤੈਤਰੀਆ। ਸਾਮਵੇਦ ਦੇ ਕਿਹੜੇ ਗ੍ਰੰਥ ਹੈ? ਪੰਚਵਿਸ਼ ਅਤੇ ਮਹਾਤਾਂਡਵ ਹੈ ਜੀ। ਤਾਂ ਇਹ ਚੀਜ਼ਾਂ ਤੁਸੀਂ ਯਾਦ ਕਰਨੀਆਂ ਜੀ, ਲਿਖ ਲਿਖ ਸਕਦੇ ਹੋ, ਨੋਟਸ ਬਣਾ ਸਕਦੇ ਹੋ, ਅਤੇ ਤਾਂ ਕਿ ਈਜ਼ਲੀ ਤੁਸੀਂ ਰੋਜ਼-ਰੋਜ਼ ਇਹਨਾਂ ਨੂੰ ਜਦੋਂ ਰਿਵਾਈਜ਼ ਕਰੋਗੇ ਤਾਂ ਯਾਦ ਹੋਣ ਲੱਗ ਪੈਣਗੇ। ਤਾਂ ਨੈਕਸਟ ਹੈ ਜੀ ਸਾਮਵੇਦ। ਸਾਮਵੇਦ ਦਾ ਜਿਹੜਾ ਬ੍ਰਾਹਮਣ ਗ੍ਰੰਥ ਹੈ ਪੰਚਵਿਸ਼ ਹੈ ਅਤੇ ਮਹਾਤਾਂਡਵ ਹੈ। ਅਤੇ ਅਥਰਵਵੇਦ ਦਾ ਬ੍ਰਾਹਮਣ ਗ੍ਰੰਥ ਕਿਹੜਾ ਹੈ ਜੀ? ਗੋਪਥ, ਠੀਕ ਹੈ ਜੀ। ਤਾਂ ਇਹ ਜਿਹੜੇ ਕੰਸੈਪਟ ਹੈ ਜੀ ਐਨ ਸੀ ਆਰ ਟੀ ਦੇ ਆ, ਅਤੇ ਤੁਹਾਨੂੰ ਪਤਾ ਹੀ ਆ ਨਾ ਐਨ ਸੀ ਆਰ ਟੀ 'ਚੋਂ ਪੇਪਰ ਆ ਰਿਹਾ ਅੱਜ ਕੱਲ੍ਹ, ਤਾਂ ਇਹ ਚੀਜ਼ਾਂ ਇੰਪੋਰਟੈਂਟ ਹੈ ਜੀ, ਇਹਨਾਂ ਨੂੰ ਯਾਦ ਕਰਨਾ ਹੀ ਪੈਣਾ ਆ। ਅਤੇ ਨੈਕਸਟ ਵੀਡੀਓ ਦੇ ਵਿੱਚ ਨਾ ਜਿਹੜੀ ਕੱਲ੍ਹ ਨੂੰ ਮੈਂ ਵੀਡੀਓ ਲੈ ਕੇ ਆਉਂਗੀ, ਉਹਦੇ ਵਿੱਚ ਜਿਵੇਂ ਟਰਮਸ ਹੁੰਦੀਆਂ ਨਾ ਵੈਦਿਕ ਕਾਲ ਦੀਆਂ ਇੰਪੋਰਟੈਂਟ ਟਰਮਸ, ਜਿਵੇਂ ਕਰ ਨੂੰ ਕੀ ਕਿਹਾ ਜਾਂਦਾ ਸੀ ਉਸ ਟਾਈਮ 'ਤੇ, ਕਿਹੜੇ ਕਿਹੜੇ ਕਰ ਸੀਗੇ ਹੈ ਨਾ, ਅਤੇ ਰਾ ਮੰਤਰੀਆਂ ਦੇ ਮਤਲਬ ਰਾਜਿਆਂ ਦੇ ਕੀ ਹੋਰ ਕੀ ਨਾਮ ਹੁੰਦੇ ਸੀਗੇ, ਉਹ ਟਰਮਸ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਕਰਾਂਗੇ ਜੀ, ਨੈਕਸਟ ਵੀਡੀਓ ਦੇ ਵਿੱਚ। ਅਤੇ ਅੱਜ ਇੱਕ ਵਾਰੀ ਇੰਨਾ ਤੁਸੀਂ ਕਰ ਲਿਓ ਜੀ। ਨੈਕਸਟ ਹੈਗਾ ਜੀ ਤਾਂ ਇਹ ਚੀਜ਼ ਤੁਸੀਂ ਯਾਦ ਰੱਖਣੀ ਹੈ ਜੀ, ਵੇਦਾਂ ਦੇ ਜਿਹੜੇ ਬ੍ਰਾਹਮਣ ਗ੍ਰੰਥ ਆ, ਇਹ ਯਾਦ ਰੱਖਣੇ ਪੈਣੇ ਆ ਜੀ। ਨੈਕਸਟ ਹੈਗਾ ਅਰਣਿਅਕ। ਅਰਣਿਅਕ ਕੀ ਹੁੰਦੇ ਸੀ ਜੀ? ਅਰਣਿਅਕ ਦਾ ਮਤਲਬ ਹੀ ਹੁੰਦਾ ਹੈ ਜੀ ਜੰਗਲ, ਅਤੇ ਜੰਗਲ ਦੇ ਵਿੱਚ ਰਹਿਣ ਵਾਲੀ ਜਿਹੜੀ ਜਗ੍ਹਾ ਹੁੰਦੀ ਸੀ ਨਾ, ਉਸ ਟਾਈਮ 'ਤੇ ਜਿਹੜੇ ਵੀ ਮਤਲਬ ਰਿਸ਼ੀ ਮੁਨੀ ਹੁੰਦੇ ਸੀਗੇ ਨਾ, ਅਤੇ ਜੰਗਲਾਂ ਦੇ ਵਿੱਚ ਜਾ ਕੇ ਉਹ ਆਪਣੀ ਜਿਹੜੀ ਤਪੱਸਿਆ ਕਰਦੇ ਸੀ, ਬੈਠਦੇ ਸੀ ਉੱਥੇ ਜਾ ਕੇ, ਤਾਂ ਉੱਥੇ ਹੈ ਨਾ ਆਪਣੇ ਜਿਹੜੇ ਸ਼ਿਸ਼ ਹੁੰਦੇ ਸੀ ਉਹਨਾਂ ਨੂੰ ਉਪਦੇਸ਼ ਵੀ ਦਿੰਦੇ ਸੀਗੇ। ਤਾਂ ਇਹ ਹੋ ਗਿਆ ਜੀ ਅਰਣਿਅਕ। ਕੀ ਹੋ ਗਏ? ਰਿਸ਼ੀਆਂ ਮੁਨੀਆਂ ਦੇ ਰਾਹੀਂ ਜਿਹੜੇ ਲਿਖੇ ਗਏ ਗ੍ਰੰਥ ਹੁੰਦੇ ਸੀਗੇ, ਜੰਗਲਾਂ ਦੇ ਵਿੱਚ ਰਚੇ ਹੋਏ ਗ੍ਰੰਥ, ਉਹ ਉਹਨਾਂ ਨੂੰ ਅਰਣਿਅਕ ਕਹਿੰਦੇ ਸੀਗੇ। ਠੀਕ ਹੈ ਜੀ। ਅੱਗੇ ਆ ਕਿ ਉਪਨਿਸ਼ਦ। ਉਪਨਿਸ਼ਦ ਕੀ ਹੁੰਦੇ ਸੀ? ਜਿਵੇਂ ਅਰਣਿਅਕ ਹੁੰਦੇ ਸੀ, ਜੰਗਲਾਂ ਦੇ ਵਿੱਚ ਬੈਠ ਕੇ ਰਿਸ਼ੀ ਮੁਨੀ ਗ੍ਰੰਥ ਲਿਖਦੇ ਸੀਗੇ, ਹੈ ਨਾ। ਅਤੇ ਉਪਨਿਸ਼ਦ, ਉਪਨਿਸ਼ਦ ਮਤਲਬ ਸਮੀਪ ਬੈਠਣਾ ਜਾਂ ਨੇੜੇ ਬੈਠਣਾ, ਆਪਣੇ ਗੁਰੂ ਦੇ ਨੇੜੇ ਬੈਠ ਕੇ ਸ਼ਿਸ਼ ਜਿਹੜੇ ਹੁੰਦੇ ਸੀਗੇ ਗੁਰੂ ਦੇ ਉਪਦੇਸ਼ ਸੁਣਦੇ ਸੀਗੇ, ਤਾਂ ਉਹ ਉਪਨਿਸ਼ਦ ਹੁੰਦੇ ਸੀ ਜੀ। ਨੈਕਸਟ ਹੈ ਜੀ, ਕੁੱਲ ਗਿਣਤੀ ਕਿੰਨੀ ਸੀ ਉਪਨਿਸ਼ਦਾਂ ਦੀ? ਉਪਨਿਸ਼ਦਾਂ ਦੀ ਕੁੱਲ ਗਿਣਤੀ ਸੀ ਜੀ ਇੱਕ ਸੌ ਅੱਠ। ਇੱਕ ਸੌ ਅੱਠ ਕੁੱਲ ਉਪਨਿਸ਼ਦ ਸੀਗੇ ਜੀ, ਤਾਂ ਇੰਪੋਰਟੈਂਟ ਆ। ਅਤੇ ਉਪਨਿਸ਼ਦਾਂ ਦਾ ਵਿਸ਼ਾ ਕੀ ਸੀਗਾ? ਇਹਨਾਂ ਦਾ ਜਿਹੜਾ ਵਿਸ਼ਾ ਸੀ ਜੀ, ਵਿਸ਼ਵ ਦੀ ਉਤਪੱਤੀ, ਬ੍ਰਾਹਮਣ, ਆਤਮਾ, ਜਨਮ ਤੇ ਮਰਨ। ਠੀਕ ਹੈ ਜੀ, ਵਿਸ਼ਵ ਦੀ ਉਤਪੱਤੀ, ਬ੍ਰਾਹਮਣ, ਆਤਮਾ, ਜਨਮ ਤੇ ਮਰਨ ਆਦਿ ਦੇ ਬਾਰੇ ਵਿੱਚ ਉਪਨਿਸ਼ਦਾਂ ਦੇ ਵਿੱਚ ਲਿਖਿਆ ਹੋਇਆ ਸੀਗਾ। ਨੈਕਸਟ ਹੈ ਜੀ ਵੇਦਾਂਗ। ਵੇਦਾਂਗ ਕੀ ਹੈ ਜੀ? ਵੇਦਾਂਗ ਹੁੰਦੇ ਆ ਜਿਵੇਂ ਵੇਦ, ਵੇਦਾਂ ਦੇ ਅੰਗ, ਹੈ ਨਾ, ਵੇਦਾ ਵੇਦ ਅੰਗ, ਵੇਦਾਂ ਦੇ ਅੰਗ ਮਤਲਬ ਵੇਦਾਂਗ। ਇਹ ਕੁੱਲ ਕਿੰਨੇ ਆ ਜੀ? ਇਹ ਹੈਗੇ ਆ ਜੀ ਛੇ। ਤਾਂ ਸ਼ਿਕਸ਼ਾ, ਕਲਪ, ਨਿਰੁਕਤ, ਵਿਆਕਰਨ, ਛੰਦ ਤੇ ਜੋਤਿਸ਼, ਇਹ ਕੁੱਲ ਛੇ ਵੇਦਾਂਗ ਹੈ ਜੀ। ਅਤੇ ਬਸ ਪੀ ਐਸ ਟੈਟ ਦੇ ਲਈ ਤੁਹਾਨੂੰ ਤੁਸੀਂ ਇੰਨਾ ਯਾਦ ਰੱਖਣਾ, ਵੇਦਾਂਗ ਦੀ ਗਿਣਤੀ ਕਿੰਨੀ ਹੈ ਜੀ? ਛੇ ਗਿਣਤੀ ਆ। ਅਤੇ ਅੱਗੇ ਮਾਸਟਰ ਕੇਡਰ ਦੇ ਵਿੱਚ ਇਹਨੂੰ ਇਹਦੇ ਜਿਹੜੇ ਅਰਥ ਆ ਉਹ ਵੀ ਜਾਣਨੇ ਪੈਣਗੇ ਜੀ, ਆਪਾਂ ਅੱਗੇ ਜਾ ਕੇ ਅਗਲੀਆਂ ਵੀਡੀਓ ਦੇ ਵਿੱਚ ਕਰਾਂਗੇ। ਤਾਂ ਵੇਦਾਂਗ ਦੀ ਜਿਹੜੀ ਗਿਣਤੀ ਕਿੰਨੀ ਹੈ ਜੀ? ਇਹ ਹੈਗੀ ਆ ਛੇ ਗਿਣ ਛੇ ਹੈਗੇ ਆ ਜੀ। ਅਤੇ ਇਹਨਾਂ ਦਾ ਜਿਹੜਾ ਵਿਸ਼ਾ ਆ ਉਹ ਵੇਦ ਮੰਤਰਾਂ ਦਾ ਸ਼ੁੱਧ ਉਚਾਰਨ, ਅਰਥ ਅਤੇ ਵਿਆਕਰਨ ਦੇ ਬਾਰੇ ਵਿੱਚ ਵੇਦਾਂਗ ਜਿਹੜੇ ਲਿਖੇ ਹੋਏ ਆ। ਠੀਕ ਹੈ ਜੀ। ਵੇਦਾਂਗ ਸ਼ਿਕਸ਼ਾ ਮਤਲਬ ਹੁੰਦੀ ਹੈ ਪੜ੍ਹਾਈ ਦੇ ਨਾਲ ਸੰਬੰਧਿਤ, ਹੈ ਨਾ। ਅਤੇ ਨਿਰੁਕਤ ਮਤਲਬ ਜਿਹੜਾ ਜਿਹੜਾ ਮਤਲਬ ਕਿ ਅਰਥ ਕੱਢਣਾ, ਹੈ ਨਾ, ਅਰਥ ਕਿਸੇ ਸ਼ਬਦ ਦੇ ਅਰਥ ਦੱਸਣੇ। ਤਾਂ ਇਸ ਤਰ੍ਹਾਂ ਕਰਕੇ ਇਹ ਜਿਹੜੇ ਗ੍ਰੰਥ ਲਿਖੇ ਗਏ ਆ ਜੀ। ਨੈਕਸਟ ਕੁਐਸਚਨ ਹੈ, ਨੈਕਸਟ ਹੈਗਾ ਜੀ, ਨੈਕਸਟ ਟੌਪਿਕ ਹੈ ਮਹਾਕਾਵ। ਤੇ ਜਿਹੜੇ ਇਹਦੇ ਵਿੱਚ ਨਾ ਹੁਣ ਰਚਨਾਕਾਰ ਦੱਸੇ ਹੋਏ ਆ, ਭਾਸ਼ਾ ਦੱਸੀ ਹੋਈ ਆ, ਸ਼ਲੋਕ ਕਿੰਨੇ ਸੀਗੇ। ਤਾਂ ਰਮਾਇਣ ਤੇ ਮਹਾਭਾਰਤ ਦੋ ਮਹਾਕਾਵ ਹੈ ਨਾ। ਤੇ ਰਮਾਇਣ ਕਿਹਨੇ ਲਿਖੀ ਹੈ ਜੀ? ਵਾਲਮੀਕੀ ਨੇ। ਤੇ ਮਹਾਭਾਰਤ ਕਿਹਨੇ ਲਿਖੀ ਹੈ? ਵੇਦ ਵਿਆਸ ਨੇ। ਠੀਕ ਹੈ ਜੀ। ਦੋਨਾਂ ਦੀ ਭਾਸ਼ਾ ਕਿਹੜੀ ਹੈ? ਸੰਸਕ੍ਰਿਤੀ। ਦੋਨਾਂ ਦੀ ਭਾਸ਼ਾ ਕਿਹੜੀ ਹੈ? ਸੰਸਕ੍ਰਿਤੀ। ਰਮਾਇਣ ਦੇ ਵਿੱਚ ਚੌਵੀ ਹਜ਼ਾਰ ਲਿਖੇ ਹੋਏ ਆ ਸ਼ਲੋਕ ਤੇ ਮਹਾਭਾਰਤ ਵਿੱਚ ਇੱਕ ਲੱਖ ਤੋਂ ਵੀ ਵੱਧ ਸ਼ਲੋਕ ਲਿਖੇ ਹੋਏ ਆ। ਤੇ ਵਿਸ਼ਾ ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਰਮਾਇਣ ਹੈ ਉਹਦੇ ਵਿੱਚ ਹਿੰਦੂ ਵੰਸ਼ ਦੇ ਰਾਜਾ ਰਾਮ ਦੀ ਕਹਾਣੀ ਆ, ਮਹਾਭਾਰਤ ਵਿੱਚ ਕੌਰਵਾਂ ਤੇ ਪਾਂਡਵਾਂ ਦੀ ਕਹਾਣੀ ਆ। ਤੇ ਵਿਸ਼ੇਸ਼ ਤੱਥ ਕੀ ਹੈ? ਭਾਰਤ ਦਾ ਸਭ ਤੋਂ ਪੁਰਾਣਾ ਮਹਾਕਾਵ ਹੈ ਜੀ ਉਹ ਜਿਹੜਾ ਸਭ ਤੋਂ ਪੁਰਾਣਾ ਵੇਦ ਪੁੱਛਿਆ ਜਾਵੇ ਤਾਂ ਰਿਗਵੇਦ ਹੈ। ਸਭ ਤੋਂ ਪੁਰਾਣਾ ਮਹਾਕਾਵ ਪੁੱਛਿਆ ਜਾਵੇ ਤਾਂ ਰਮਾਇਣ ਹੈ ਜੀ। ਤੇ ਜੇਕਰ ਸਭ ਤੋਂ ਵੱਡਾ ਪੁੱਛਿਆ ਜਾਵੇ ਮਹਾਕਾਵ, ਉਹ ਹੈਗਾ ਆ ਮਹਾਭਾਰਤ। ਹੁਣ ਇਹ ਚੀਜ਼ਾਂ ਜੀ ਯਾਦ ਰੱਖਣੀਆਂ। ਮਹਾਕਾਵ ਸਭ ਤੋਂ ਪੁਰਾਣਾ ਕਿਹੜਾ ਆ? ਰਿਗਵੇਦ ਹੈ ਜੀ, ਸੌਰੀ, ਰਮਾਇਣ ਹੈ। ਤੇ ਸਭ ਤੋਂ ਵੱਡਾ ਮਹਾਕਾਵ ਕਿਹੜਾ ਜੀ? ਮਹਾਭਾਰਤ ਹੈ। ਨੈਕਸਟ ਹੈ ਜੀ ਪੁਰਾਣ। ਇਹ ਜਿਹੜੇ ਪੁਰਾਣ ਹੁੰਦੇ ਸੀ ਨਾ, ਇਹਨਾਂ ਦੇ ਵਿੱਚੋਂ ਆਪਾਂ ਨੂੰ ਕਾਹਦੇ ਬਾਰੇ ਜਾਣਕਾਰੀ ਮਿਲਦੀ ਹੈ? ਜਿਹੜੇ ਆਪਾਂ ਵੰਸ਼ ਪੜ੍ਹਦੇ ਆ ਨਾ, ਛੋਟੇ ਛੋਟੇ ਵੰਸ਼, ਮੌਰੀਆ ਵੰਸ਼ ਪੜ੍ਹਿਆ ਸੀ ਆਪਾਂ ਨਾ, ਤੇ ਹੋਰ ਵੀ ਸ਼ੁੰਗ ਵੰਸ਼, ਕਣਵ ਕੰਨਵ ਵੰਸ਼, ਸ਼ਿਸ਼ੂਨਾਗ ਵੰਸ਼, ਇਹਨਾਂ ਸਾਰੇ ਵੰਸ਼ਾਂ ਦੇ ਬਾਰੇ ਵਿੱਚ, ਹੂਣਾਂ ਦੇ ਜਿਹੜੇ ਹਮਲੇ ਪੜ੍ਹਦੇ ਹਾਂ ਆਪਾਂ, ਉਹ ਸਾਰੇ ਆਪਾਂ ਨੂੰ ਪੁਰਾਣਾਂ ਤੋਂ ਉਹਨਾਂ ਦੀ ਜਾਣਕਾਰੀ ਮਿਲਦੀ ਹੈ ਜੀ। ਤੁਸੀਂ ਬਸ ਇੰਨਾ ਯਾਦ ਰੱਖਣਾ ਆ ਕਿ ਪੁਰਾਣ ਕਿੰਨੇ ਸੀਗੇ, ਅਠਾਰਾਂ ਸੀਗੇ। ਤੇ ਕਿਹੜਾ ਪੁਰਾਣ ਸਭ ਤੋਂ ਪੁਰਾਣਾ ਪੁਰਾਣ ਹੈ ਜੀ? ਉਹ ਹੈਗਾ ਆ ਮਤਸਿਆ ਪੁਰਾਣ ਸਭ ਤੋਂ ਪੁਰਾਣਾ ਆ। ਠੀਕ ਹੈ ਜੀ। ਤੁਸੀਂ ਬਸ ਇੰਨਾ ਯਾਦ ਰੱਖਣਾ ਹੈ, ਪੁਰਾਣਾਂ ਦੀ ਕੁੱਲ ਗਿਣਤੀ ਕਿੰਨੀ ਆ? ਅਠਾਰਾਂ। ਸਭ ਤੋਂ ਪੁਰਾਣਾ ਕਿਹੜਾ ਜੀ? ਮਤਸਿਆ ਪੁਰਾਣਾ ਹੈ। ਨੈਕਸਟ ਆ ਗਿਆ ਜੀ ਬੋਧੀ ਸਾਹਿਤ। ਇਹਦੇ ਵਿੱਚ ਜੋ ਚੀਜ਼ਾਂ ਯਾਦ ਰੱਖਣੀਆਂ ਜੀ, ਇੱਕ ਤਾਂ ਇਹਦੇ ਵਿੱਚ ਪਾਲੀ ਭਾਸ਼ਾ ਵਿੱਚ ਲਿਖਿਆ ਗਿਆ ਸੀ। ਪੀ ਐਸ ਟੈਟ ਦੇ ਵਿੱਚ ਇੰਨਾ ਪੁੱਛਣਗੇ, ਬੋਧੀ ਸਾਹਿਤ ਦੀ ਭਾਸ਼ਾ ਕਿਹੜੀ ਸੀ ਜੀ? ਪਾਲੀ ਭਾਸ਼ਾ 'ਚ ਲਿਖੇ ਹੋਏ ਸੀਗੇ। ਤੇ ਜਿਹੜੇ ਤ੍ਰਿਪਿਟਕ ਦਾ ਸੰਬੰਧ ਕਿਹਦੇ ਨਾਲ ਹੈਗਾ ਆ? ਤਾਂ ਬੋਧੀ ਸਾਹਿਤ ਨਾਲ। ਇਹ ਚੀਜ਼ਾਂ ਯਾਦ ਰੱਖਣੀਆਂ ਪੈਣਗੀਆਂ। ਬੋਧੀ ਸਾਹਿਤ ਦਾ ਸੰਬੰਧ, ਜਿਹੜੇ ਤ੍ਰਿਪਿਟਕ ਗ੍ਰੰਥ ਸੀਗੇ, ਉਹਨਾਂ ਦਾ ਸੰਬੰਧ ਕਿਹੜੇ ਧਰਮ ਦੇ ਨਾਲ ਹੈ? ਬੋਧੀ ਹੈ ਕਿ ਜੈਨ ਆ, ਹਨਾ? ਐਵੇਂ ਪੁੱਛਣਗੇ। ਤਾਂ ਜਿਹੜੀ ਤ੍ਰਿਪਿਟਕ ਸੀ ਜੀ, ਉਹਨਾਂ ਦਾ ਸੰਬੰਧ ਬੋਧੀ ਸਾਹਿਤ ਦੇ ਨਾਲ ਹੈ। ਭਾਸ਼ਾ ਹੈਗੀ ਹੈ ਜੀ ਪਾਲੀ। ਤੇ ਸੁੱਤ ਪਿਟਕ, ਵਿਨੈ ਪਿਟਕ ਤੇ ਅਭਿਧੰਮ ਪਿਟਕ, ਇਹ ਤਿੰਨ ਜਿਹੜੇ ਹੈਗੇ ਆ ਜੀ, ਮਤਲਬ ਤਿੰਨ ਇਹ ਗ੍ਰੰਥ ਆ।
ਤੇ ਜੇ ਇਹਦੇ ਇਹਦੇ ਵਿੱਚ ਨਾ ਸੁੱਤ ਪਿਟਕ ਦੇ ਵਿੱਚ ਮਹਾਤਮਾ ਬੁੱਧ ਦਾ ਉਪਦੇਸ਼ ਹੈ। ਵਿਨੈ ਪਿਟਕ ਦੇ ਵਿੱਚ, ਹੁਣ ਇਹਦੇ ਵਿੱਚ ਨਾ ਯਾਦ ਰੱਖਣਾ, ਜਿਹੜੇ ਸੁੱਤ ਪਿਟਕ ਹੈ ਇਹਦੇ ਵਿੱਚ ਨਾ ਉਪਦੇਸ਼ ਦਿੱਤੇ ਹੋਏ ਆ ਮਹਾਤਮਾ ਬੁੱਧ ਦੇ, ਠੀਕ ਹੈ ਜੀ। ਵਿਨੈ ਪਿਟਕ ਦੇ ਵਿੱਚ ਨਾ ਨਿਯਮ ਦਿੱਤੇ ਹੋਏ ਆ, ਜਿਹੜੇ ਭਿੱਖੂਆਂ ਦੇ ਨਿਯਮ ਬਣਾਏ ਹੋਏ ਸੀ ਕੋਈ, ਵਿਨੈ ਪਿਟਕ ਦੇ ਵਿੱਚ ਨਿਯਮ ਦਿੱਤੇ ਆ। ਸੁੱਤ ਪਿਟਕ ਦੇ ਵਿੱਚ ਉਪਦੇਸ਼ ਦਿੱਤੇ ਆ। ਅਭਿਧੰਮ ਪਿਟਕ ਦੇ ਵਿੱਚ ਜੋ ਵੱਖ-ਵੱਖ ਯੁੱਗਾਂ ਦੇ ਵਿੱਚ ਜੀਵਨ ਦੀਆਂ ਅਵਸਥਾਵਾਂ ਦੇ ਬਾਰੇ ਵਿੱਚ ਲਿਖਿਆ ਹੋਇਆ, ਮਤਲਬ ਅਭਿਧੰਮ ਪਿਟਕ ਦੇ ਵਿੱਚ ਨਾ ਫਿਲਾਸਫੀ ਦੇ ਬਾਰੇ ਵਿੱਚ ਲਿਖਿਆ ਹੋਇਆ ਆ। ਨੈਕਸਟ ਹੈ ਜੀ ਜਾਤਕ। ਜਾਤਕਾਂ ਦੀ ਕੁੱਲ ਗਿਣਤੀ ਪੰਜ ਸੌ ਉਣੰਜਾ। ਜਾਤਕ, ਹੁਣ ਇਹਦੇ ਵਿੱਚੋਂ ਕੁਐਸਚਨ ਕੀ ਪੁੱਛਣਗੇ ਕਿ ਜਾਤਕ ਕੀ ਹੁੰਦੇ ਆ, ਤਾਂ ਇਹਦਾ ਇਹਦਾ ਆਨਸਰ ਆਊਗਾ ਜੀ, ਜਿਹੜੀ ਮਹਾਤਮਾ ਬੁੱਧ ਦੇ ਬਚਪਨ ਮਤਲਬ ਜੀਵਨ ਦੇ ਨਾਲ ਜੁੜੀਆਂ ਹੋਈਆਂ ਕਹਾਣੀਆਂ ਆ, ਉਹਨਾਂ ਨੂੰ ਜਾਤਕ ਕਹਿੰਦੇ ਆ, ਠੀਕ ਹੈ ਜੀ। ਜਿਹੜੇ ਮਤਲਬ ਜਦੋਂ ਮਹਾਤਮਾ ਬੁੱਧ ਦਾ ਜਨਮ ਹੋਇਆ, ਉਸ ਸਮੇਂ ਦੀਆਂ ਜੋ ਵੀ ਕਹਾਣੀਆਂ ਸੀ ਨਾ, ਅਤੇ ਉਹਨਾਂ ਦੇ ਬਾਰੇ ਵਿੱਚ ਜੋ ਵੀ ਆ ਮਤਲਬ ਉਹਨੂੰ ਜਾਤਕ ਕਹਿੰਦੇ ਆ ਜੀ। ਜਾਤਕਾਂ ਦੇ ਵਿੱਚ ਉਹਨਾਂ ਦੇ ਬਾਰੇ ਵਿੱਚ ਲਿਖਿਆ ਹੋਇਆ ਆ। ਇਹ ਇਹਦੇ ਵਿੱਚ ਨਾ ਜਾਤਕ ਦਾ ਬਸ ਇੰਨਾ ਹੀ ਯਾਦ ਰੱਖਣਾ ਵੀ ਮਹਾਤਮਾ ਬੁੱਧ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਜਿਹੜੀਆਂ ਇਹ ਜਨਮ ਤੋਂ ਪਹਿਲਾਂ ਦੀਆਂ ਜਿਹੜੀਆਂ ਇਹ ਇਹਦੇ ਵਿੱਚ ਕਥਾਵਾਂ ਲਿਖੀਆਂ ਹੋਈਆਂ ਜਾਤਕਾਂ ਦੇ ਵਿੱਚ। ਅਭਿਧੰਮ ਪਿਟਕ ਦੇ ਵਿੱਚ ਕੀ ਲਿਖਿਆ ਹੋਇਆ ਜੀ? ਮਹਾਤਮਾ ਬੁੱਧ ਦੇ ਜਨਮ ਤੋਂ ਪਹਿਲਾਂ ਦੀਆਂ ਕਥਾਵਾਂ। ਨੈਕਸਟ ਹੈ ਜੀ ਦੀਪਵੰਸ਼ ਤੇ ਮਹਾਵੰਸ਼। ਇਹ ਇੰਪੋਰਟੈਂਟ ਹੈ ਜੀ, ਇਹ ਹੈਗੇ ਆ ਬੁੱਧ ਧਰਮ ਦੇ ਜਿਹੜੇ ਗ੍ਰੰਥ ਹੈ ਜੀ, ਸ਼੍ਰੀਲੰਕਾ ਦੇ ਵਿੱਚ ਰਚਨਾ ਹੋਈ ਸੀਗੀ, ਪਾਲੀ ਭਾਸ਼ਾ ਦੇ ਵਿੱਚ ਇਹਨਾਂ ਦੀ ਰਚਨਾ ਹੋਈ ਸੀਗੀ। ਬਸ ਇੰਨਾ ਤੁਸੀਂ ਇਹਦੇ ਵਿੱਚ ਯਾਦ ਰੱਖਣਾ ਜੀ, ਠੀਕ ਹੈ। ਇਹਦੇ ਵਿੱਚ ਬਸ ਇੰਨਾ ਹੀ ਯਾਦ ਰੱਖਣਾ, ਜਿਹੜੇ ਦੀਪਵੰਸ਼ ਤੇ ਮਹਾਵੰਸ਼ ਆ, ਇਹ ਬੁੱਧ ਧਰਮ ਦੇ ਸ਼੍ਰੀਲੰਕਾ ਦੇ ਵਿੱਚ ਇਹਨਾਂ ਦੀ ਰਚਨਾ ਹੋਈ ਸੀਗੀ ਤੇ ਪਾਲੀ ਭਾਸ਼ਾ ਦੇ ਵਿੱਚ ਰਚੇ ਹੋਏ ਆ। ਨੈਕਸਟ ਹੈ ਜੀ, ਇਹਨਾਂ ਦੇ ਵਿੱਚ ਹੁਣ ਤੁਸੀਂ ਇਹ ਇੰਪੋਰਟੈਂਟ ਹੈ ਜੀ, ਇਹ ਕੁਐਸਚਨ ਪੁੱਛੇ ਜਾਂਦੇ ਆ। ਇਹ ਜਿਹੜਾ ਲਾਸਟ ਟੌਪਿਕ ਹੈ ਨਾ, ਇਹ ਸਾਰਾ ਹੀ ਬਹੁਤ ਇੰਪੋਰਟੈਂਟ ਹੈ ਜੀ। ਤਾਂ ਅਸ਼ਵਘੋਸ਼ ਹੈ, ਅਸ਼ਵਘੋਸ਼ ਨੇ ਕਿਹੜੀ ਪੁਸਤਕ ਲਿਖੀ ਸੀਗੀ? ਬੁੱਧ ਚਰਿੱਤ ਲਿਖੀ ਸੀ, ਬਜਰ ਸੂਚੀ ਲਿਖੀ ਸੀ, ਸੂਤਰਾਲੰਕਾਰ ਲਿਖੀ ਸੀਗੀ, ਠੀਕ ਹੈ ਜੀ। ਇਹ PSTET ਦੇ ਵਿੱਚ ਇਹ ਪੁੱਛਣਗੇ ਜੀ, ਬੁੱਧ ਚਰਿੱਤ ਕਿਸ ਨੇ ਲਿਖੀ ਸੀ? ਅਸ਼ਵਘੋਸ਼ ਨੇ ਲਿਖੀ ਸੀ। ਸੂਤਰਾਲੰਕਾਰ ਕਿਸ ਨੇ ਲਿਖੀ ਸੀਗੀ? ਇਹ ਵੀ ਅਸ਼ਵਘੋਸ਼ ਨੇ ਲਿਖੀ ਸੀਗੀ। ਤੇ ਮਹਾਵਿਭਾਸ਼ ਕਿਸ ਨੇ ਲਿਖੀ ਸੀ? ਵਸੂਮਿੱਤਰ ਨੇ ਲਿਖੀ ਸੀਗੀ, ਠੀਕ ਹੈ ਜੀ। ਮਹਾਵਿਭਾਸ਼ ਕਿਸ ਨੇ ਲਿਖੀ ਸੀ? ਵਸੂਮਿੱਤਰ ਨੇ ਲਿਖੀ ਸੀ। ਤੇ ਮੱਧਮਿਕ ਸੂਤਰ ਕਿਸ ਨੇ ਲਿਖੀ ਸੀ? ਨਾਗਾਰਜੁਨ ਨੇ। ਪ੍ਰਜਨਾ ਪਾਰਮਿਤਰ ਸੂਤਰ ਕਿਨੇ ਕਿਸ ਨੇ ਲਿਖੀ ਸੀਗੀ? ਨਾਗਾਰਜੁਨ ਨੇ ਲਿਖੀ ਸੀ। ਤਾਂ ਇਹ ਇਹ ਤੁਸੀਂ ਜੀ ਨੋਟਸ ਬਣਾ ਲਿਓ, ਆਪਣੀ ਨੋਟਬੁੱਕ ਦੇ ਵਿੱਚ ਲਿਖ ਲਿਓ ਤੇ ਇਹਨਾਂ ਨੂੰ ਯਾਦ ਕਰਨਾ ਹੈ ਜੀ। ਨੈਕਸਟ, ਬਾਰਾਂ ਅੰਗ ਦਾ ਕਿਹਦੇ ਨਾਲ ਸੰਬੰਧ ਹੈ? ਜੈਨ ਸਾਹਿਤ ਦੇ ਨਾਲ। ਇਹ ਮੈਂ ਤੁਹਾਨੂੰ ਉਸ ਤਰ੍ਹਾਂ ਹੀ ਦੱਸ ਰਹੀ ਹਾਂ ਜਿਵੇਂ ਕੁਐਸਚਨ ਪੇਪਰਾਂ ਦੇ ਵਿੱਚ ਆਉਂਦੇ ਆ, ਠੀਕ ਹੈ ਜੀ। ਤਾਂ ਬਾਰਾਂ ਅੰਗ ਦਾ ਸੰਬੰਧ ਕਿਸ ਦੇ ਨਾਲ ਹੈ? ਜੈਨੀ ਸਾਹਿਤ ਦੇ ਨਾਲ ਹੈ। ਭਦਰ ਭੱਦਰਬਾਹੂ ਨੇ ਕਿਹੜੀ ਪੁਸਤਕ ਲਿਖੀ ਹੈ ਜੀ? ਕਲਪ ਸੂਤਰ। ਜਾਂ ਪੁੱਛ ਲੈਣਗੇ ਕਲਪ ਸੂਤਰ ਕਿਸ ਨੇ ਲਿਖੀ? ਭੱਦਰਬਾਹੂ ਨੇ। ਪਰਸ਼ਿਸ਼ਟ ਪਰਵ ਕਿਸ ਨੇ ਲਿਖੀ? ਹੇਮਚੰਦਰ ਨੇ।
ਠੀਕ ਹੈ ਜੀ, ਇਹ ਸੀ ਜੀ ਅੱਜ ਦਾ ਮੋਸਟ ਮੋਸਟ ਇੰਪੋਰਟੈਂਟ ਟੌਪਿਕ। ਇਹਨੂੰ ਤੁਸੀਂ ਯਾਦ ਕਰਨਾ ਜੀ, ਆਪਣੇ ਨੋਟਸ ਬਣਾ ਕੇ ਰੱਖਣੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਇਹ ਚੈਨਲ ਨੂੰ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਧੰਨਵਾਦ।